ਅੱਜ ਲੁਧਿਆਣਾ ਸਬਜ਼ੀ ਮੰਡੀ ਸਮੂਹ ਆੜਤੀ ਭਾਈਚਾਰੇ ਵੱਲੋਂ ਅੱਜ ਸਬਜ਼ੀ ਮੰਡੀ ਵਿਖੇ ਅੱਜ ਸ਼ਿਵਰਾਤਰੀ ਮਹਾ ਮਹੋਤਸਵ ਦੇ ਤਿਉਹਾਰ ਨੂੰ ਦੇਖਦੇ ਹੋਏ ਅੱਜ ਲੰਗਰ ਦਾ ਆਯੋਜਨ ਕੀਤਾ ਗਿਆ। ਮੈਂ ਸਮੂਹ ਆੜਤੀ ਭਾਈਚਾਰੇ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਆਪਣੇ ਵੱਲੋਂ, ਐਮਐਲਏ ਬੱਗਾ ਜੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਭਗਵਾਨ ਭੋਲੇਨਾਥ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਾਂਗੇ ਕਿ ਇਦਾਂ ਹੀ ਸਾਰੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ, ਕਿ ਇਦਾਂ ਦੇ ਜੋ ਧਾਰਮਿਕ ਕਾਰਿਆ ਅਸੀਂ ਅੱਗੇ ਰੂਟੀਨ 'ਚ ਕਰ ਰਹੇ ਹਾਂ, ਆਉਣ ਵਾਲੇ ਸਮੇਂ 'ਚ ਇਦਾਂ ਹੀ ਵੱਧ ਚੜ੍ਹ ਕੇ ਕਰੀਏ ਔਰ ਭਗਵਾਨ ਭੋਲੇਨਾਥ ਦੀ ਸਾਰਿਆਂ ਤੇ ਮਹਿਮਾ ਔਰ ਸਾਰਿਆਂ ਤੇ ਕਿਰਪਾ ਬਣੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੁਧਿਆਣੇ ਸਬਜ਼ੀ ਮੰਡੀ ਤੋਂ ਰੂਬਲ, ਇੱਕ ਛੋਟਾ ਜਿਹਾ ਨੁਮਾਇੰਦਾ। ਇੱਥੇ ਲੰਗਰ ਦਾ ਆਯੋਜਨ ਹੋਇਆ ਜੀ। ਸਾਰੇ ਆੜਤੀ ਭਾਈਚਾਰੇ ਵੱਲੋਂ ਮਿਲ ਕੇ ਸ਼ਿਵਰਾਤਰੀ ਦਾ ਲੰਗਰ ਲਾਇਆ ਜੀ। ਸਾਰੇ ਭਾਈਚਾਰੇ ਨੇ ਸਹਿਯੋਗ ਨਾਲ ਇੱਥੇ ਲੰਗਰ ਲੱਗਾ ਹਰ ਸਾਲ ਦੀ ਤਰ੍ਹਾਂ, ਤੇ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਦੇ ਬੇਟੇ ਅਮਨ ਬੱਗਾ ਜੀ ਇੱਥੇ ਪਹੁੰਚੇ ਨੇ, ਸਾਡੇ ਰਾਜੂ ਮਲਕ ਜੀ ਚੇਅਰਮੈਨ ਮੰਡੀ ਦੇ, ਤੇ ਵਿੱਕੀ ਭਾਈ ਸਾਡੇ ਵੱਡੇ ਭਰਾ। ਮੈਂ ਹੁਣ ਸਾਰਿਆਂ ਦੇ ਨਾਮ ਤਾਂ ਗਿਣਾ ਨਹੀਂ ਸਕਦਾ। ਸਾਰਾ ਭਾਈਚਾਰਾ ਇੱਥੇ ਮੌਜੂਦ ਹੈ ਤੇ ਸਭ ਨੇ ਆ ਕੇ ਆਸ਼ੀਰਵਾਦ ਦਿੱਤਾ ਹੈ, ਤੇ ਸਾਰੇ ਭਾਈਚਾਰੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੇ ਪ੍ਰਮਾਤਮਾ ਭੋਲੇਨਾਥ ਇੱਦਾਂ ਹੀ ਕਿਰਪਾ ਬਣਾਈ ਰੱਖੇ। ਹਰ ਸਾਲ ਅਸੀਂ ਸਾਰਾ ਭਾਈਚਾਰਾ ਦਾ ਮਿਲ ਕੇ ਸੁੱਖ ਸ਼ਾਂਤੀ ਨਾਲ ਲੰਗਰ ਲਾਈਏ, ਤੇ ਸਾਰਾ ਭਾਈਚਾਰਾ ਸਾਡੇ ਨਾਲ ਹੈ। ਬਾਊ ਜੀ ਐਮ ਐਲ ਏ ਬੱਗਾ ਜੀ ਸਾਡੇ ਨਾਲ ਨੇ, ਤੇ ਬਾਕੀ ਸਾਰੇ ਭਾਈਚਾਰੇ ਦਾ ਧੰਨਵਾਦ ਜੀ ਬਹੁਤ।
ਅੱਜ ਲੁਧਿਆਣਾ ਸਬਜ਼ੀ ਮੰਡੀ ਦੇ ਵਿੱਚ ਲੁਧਿਆਣਾ ਆੜ੍ਹਤੀ ਐਸੋਸੀਏਸ਼ਨ ਵੱਲੋਂ ਮਹਾ ਸ਼ਿ- ਅ, ਸ਼ਿਵਰਾਤਰੀ ਦਾ ਲੰਗਰ ਲਗਾਇਆ ਗਿਆ, ਜਿਹਦੇ ਵਿੱਚ ਸਾਡੇ ਹਲਕੇ ਦੇ ਵਿਧਾਇਕ ਮਦਨ ਲਾਲ ਬੱਗਾ ਜੀ, ਉਹਨਾਂ ਦੇ ਸੁਪੁੱਤਰ ਕੌਂਸਲਰ ਅਮਨ ਬੱਗਾ ਜੀ ਅ, ਮੰਡੀ ਵਿਖੇ ਆਏ ਨੇ ਤੇ ਉਹਨਾਂ ਨੇ ਆੜ੍ਹਤੀਆਂ ਦੇ ਜਿਹੜੇ ਮਸਲੇ ਨੇ, ਜੋ ਵੀ ਦਿੱਕਤਾਂ ਨੇ, ਉਹ ਸੁਣੀਆਂ ਨੇ ਤੇ ਉਹਨਾਂ ਨੂੰ ਹੱਲ ਕਰਨ ਦਾ ਯਕੀਨ ਵੀ ਦਵਾਇਆ। ਅੱਜ ਲੁਧਿਆਣਾ ਸਬਜ਼ੀ ਮੰਡੀ ਤੇ ਦਾਣਾ ਮੰਡੀ ਦੇ ਵਿੱਚ ਜਿਹੜੀਆਂ ਸੜਕਾਂ ਦੀ, ਸੀਵਰੇਜ ਦੀ ਜੋ ਵੀ ਦਿੱਕਤ ਹੈ, ਆੜ੍ਹਤੀ ਭਾਈਚਾਰੇ ਨੇ ਵਿਧਾਇਕ ਸਾਹਿਬ ਤੇ ਉਹਨਾਂ ਦੇ ਸੁਪੁੱਤਰ ਅੱਗੇ ਰੱਖੀਆਂ ਨੇ ਤੇ ਉਹਨਾਂ ਨੇ ਯਕੀਨ ਦਵਾਇਆ ਇਹਨਾਂ ਨੂੰ ਕਿ ਆਈ ਆਉਣ ਵਾਲੇ ਟਾਈਮ ਤੇ ਸਾਰੀ ਸਮੱਸਿਆਵਾਂ ਨੂੰ ਦੂਰ ਕੀਤਾ ਜਾਵੇਗਾ। ਤੇ ਸਮੂਹ ਭਾਈਚਾਰੇ ਨੂੰ ਤੇ ਲੁਧਿਆਣੇ ਦੇ ਵਾਸੀਆਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ।
ਲੱਗਦਾ ਨਹੀਂ ਪ੍ਰਧਾਨੀ ਨੂੰ ਲੈ ਕੇ ਰੋੜੇ ਚੱਲ ਰਹੇ?
ਦੇਖੋ ਜੀ, ਇਸ ਸਬਜ਼ੀ ਮੰਡੀ ਦੇ ਵਿੱਚ ਜੋ ਆੜ੍ਹਤੀ ਭਾਈਚਾਰਾ ਫੈਸਲਾ ਲਏਗਾ ਤੇ ਇਲਾਕੇ ਦੇ ਜਿਹੜੇ ਮੋਹਤਬਰ ਬੰਦੇ ਨੇ, ਇਹ ਉਹਨਾਂ ਦਾ ਕੰਮ ਆ। ਅਸੀਂ ਤਾਂ ਜੋ ਇਲਾਕੇ ਦੇ ਮੋਹਤਬਰ ਬੰਦਿਆਂ ਨੇ ਫੈਸਲਾ ਲਿਆ ਤਾਂ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਬਿਲਕੁਲ ਠੋਕ ਕੇ ਖੜ੍ਹੇ ਹਾਂ ਨਾਲੇ।
ਅਸੀਂ ਤਾਂ ਅੱਜ ਭੋਲੇ ਸ਼ੰਕਰ ਦੇ ਸ਼ਿਵਰਾਤਰੀ ਦਾ ਹੀ ਲੰਗਰ ਲਾਇਆ ਸਮੂਹ ਭਾਈਚਾਰਾ, ਆੜਤੀ ਭਾਈਚਾਰੇ ਨੇ। ਸਾਡਾ ਪੁੱਤਰ ਰੂਬਲ ਦੀ ਅਗਵਾਈ ਦੇ ਵਿੱਚ ਸਾਰਾ ਭਾਈਚਾਰਾ ਟੋਟਲ, ਜਿਹਨੂੰ ਕਹਿੰਦੇ ਨਾ ਆਪਾਂ ਸੌ ਪਰਸੈਂਟ, ਸਾਰਾ ਸੌ ਪਰਸੈਂਟ ਇਕੱਠਾ ਹੋਇਆ। ਤੇ ਅੱਜ ਅਸੀਂ ਇਹ ਮਹਾਂਮਾਈ ਨੂੰ ਅਰਦਾਸ ਹੀ ਕਰਦੇ ਹਾਂ ਵੀ ਸਾਡੀ ਮੰਡੀ ਦੇ ਉੱਤੇ ਆਪਣੀ ਮਿਹਰ ਕਰ, ਜਿਹੜੀਆਂ ਰਹਿ ਗਈਆਂ ਅਗਲੀਆਂ ਪਿਛਲੀਆਂ ਗੱਲਾਂ, ਉਹ ਸਾਰੀਆਂ ਇੱਕ ਦੋ ਦਿਨਾਂ ਨੂੰ ਕਲੀਅਰ ਹੋ ਜਾਣਗੀਆਂ। ਮੈਂ ਇਸ ਬਾਰੇ ਬਹੁਤਾ, ਮੈਂ ਤਾਂ ਕਹਿੰਦਾ ਅੱਜ ਦੇ ਦਿਨ ਨਾ ਹੀ ਕੁਝ ਕਹੀਏ, ਚੰਗੀ ਗੱਲ ਹੈ।
ਲੱਗਦਾ ਭੋਲੇ ਸ਼ੰਕਰ ਪ੍ਰੋਗਰਾਮ ਕੀਤਾ, ਕਿੱਦਾਂ ਲੱਗ ਰਿਹਾ ਹੈ ਸ਼ਿਵਰਾਤਰੀ?
ਪ੍ਰੋਗਰਾਮ ਬਹੁਤ ਵਧੀਆ, ਦੇਖੋ ਪੂਰਾ ਪਰਿਵਾਰ ਸਾਰਾ ਇਕੱਠਾ ਹੋਇਆ ਪਿਆ ਔਰ ਦੇਖੋ ਉਹ ਸਾਰਾ ਜੱਗ ਦਾ ਪਾਲਣਹਾਰ ਹੈ ਔਰ ਸਾਰਿਆਂ ਨੇ ਆਪਾਂ ਉਹਨਾਂ ਕੋਲੋਂ ਮੰਗਣਾ ਹੈ ਵੀ ਇਹ ਸੁੱਖ ਸ਼ਾਂਤੀ ਸਾਰੇ ਪਾਸੇ ਹੋਵੇ।
ਮੈਂ ਵਿਕਾਸ ਗੋਇਲ ਵਿੱਕੀ, ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਵੱਲੋਂ, ਮੇਨ ਸਾਡਾ ਭਰਾ ਮੋਨੂ ਵੱਲੋਂ ਲੰਗਰ ਦਾ ਆਯੋਜਨ ਕੀਤਾ ਜਾਂਦਾ ਹਰ ਸਾਲ, ਅਤੇ ਸ਼ਿਵਰਾਤਰੀ ਦੇ ਮੌਕੇ 'ਤੇ ਸਾਰੇ ਭਾਈਚਾਰੇ ਵੱਲੋਂ ਪਰਮਾਤਮਾ ਦਾ ਆਸ਼ੀਰਵਾਦ ਸਾਰੇ ਭਾਈਚਾਰੇ 'ਤੇ ਬਣਿਆ ਰਹੇ, ਇੱਦਾਂ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਰਹਿਣ।
ਮੰਡੀ ਦੇ ਵਿੱਚ ਮੇਰੇ ਆੜ੍ਹਤੀ ਭਾਈਚਾਰੇ ਨੇ ਜਿਹੜਾ ਲੰਗਰ ਲਗਾਇਆ ਹੈ ਭੋਲੇਨਾਥ ਜੀ ਦਾ, ਮੇਰੇ ਸਤਿਕਾਰਯੋਗ ਮੇਰੇ ਐਮ ਐਲ ਏ ਬੱਗਾ ਜੀ ਦੇ ਬੇਟੇ ਜੀ ਅਮਨ ਬੱਗਾ ਜੀ ਵੀ ਇੱਥੇ ਪਹੁੰਚੇ ਨੇ ਮੇਰੇ ਨਾਲ ਹੀ। ਲੰਗਰ ਦੇ ਵਿੱਚ ਜਿਹੜਾ ਲੰਗਰ ਲਗਾਇਆ, ਇਸ ਤਰ੍ਹਾਂ ਹੀ ਪਰਮਾਤਮਾ ਇਹਨਾਂ ਦੇ ਚੜ੍ਹਦੀ ਕਲਾ ਕਰੇ, ਹਰ ਸਾਲ ਇਸ ਤਰ੍ਹਾਂ ਹੀ ਲੰਗਰ ਲਗਾਉਣ ਔਰ ਸਾਰੇ ਪਰਿਵਾਰ ਖੁਸ਼ ਰਹਿਣ। ਧੰਨਵਾਦ।
ਕਿੰਨੇ ਸਾਲ ਤੋਂ ਲੰਗਰ ਲੱਗ?
ਇਹ ਤਕਰੀਬਨ ਪੰਜ ਛੇ ਸਾਲ ਤੋਂ ਲੰਗਰ ਲੱਗ ਰਹੇ ਨੇ ਔਰ ਸਾਰਿਆਂ ਦੇ ਸਹਿਯੋਗ ਨਾਲ ਲੱਗ ਰਹੇ ਨੇ। ਆੜ੍ਹਤੀ ਭਾਈਚਾਰਾ ਸਾਰਾ ਤੇ ਮੌਜੂਦਾ ਹਾਜ਼ਰ ਹੈ।
ਸ਼ਿਵਰਾਤਰੀ ਦੇ ਉਤਸਵ ਤੇ ਸਾਰੇ ਮਤਲਬ ਆੜ੍ਹਤੀ ਭਾਈਚਾਰੇ ਵੱਲੋਂ ਇਹ ਉਪਰਾਲਾ ਕੀਤਾ ਗਿਆ। ਆਪਣੇ ਮੋਨੂ ਜੀ, ਰੂਬਲ ਜੀ, ਵਿੱਕੀ ਭਾਈ ਦੇ ਆਸ਼ੀਰਵਾਦ ਨਾਲ ਸਾਰੇ ਸ਼ੰਮੀ ਚਾਚਾ ਜੀ, ਸਾਰੇ ਮਤਲਬ ਨਾ ਹੁਣ ਮੈਂ ਇੰਨੇ ਨਹੀਂ ਲੈ ਸਕਦਾ, ਸਾਰੇ ਆੜ੍ਹਤੀ ਭਾਈਚਾਰੇ ਨੇ ਸਾਨੂੰ ਇੱਥੇ ਸੱਦਿਆ, ਬੜੀ ਖੁਸ਼ੀ ਹੋਈ। ਯੰਗ ਮੁੰਡੇ ਆ, ਵਧੀਆ ਕਰ ਰਹੇ ਆ ਜੀ, ਪ੍ਰਮਾਤਮਾ ਇਹਨਾਂ ਨੂੰ ਸਦਾ ਖੁਸ਼ ਰੱਖੇ ਅਤੇ ਇੱਦਾਂ ਹੀ ਲੰਗਰ ਲੱਗਦੇ ਰਹਿਣ।
ਲੱਗਦਾ ਨਹੀਂ ਮਾਹੌਲ ਦੇਖਣ ਨੂੰ ਮਿਲ ਰਿਹਾ ਪਿਛਲੇ ਦਿਨਾਂ ਦੇ ਵਿੱਚ, ਕਿੱਦਾਂ ਦੀ ਤਿਆਰੀ ਚਾਹੀਦੀ ਹੈ ਤੁਹਾਡਾ?
ਦੇਖੋ, ਉਹ ਤਿਆਰੀ ਆ ਜਿਹਦੇ ਨਾਲ ਸਾਰਾ ਆੜ੍ਹਤੀ ਭਾਈਚਾਰਾ ਜਿਹਨੂੰ ਅੱਗੇ ਕਰੂਗਾ, ਉਹਨੇ ਹੀ ਪ੍ਰਧਾਨ ਬਣਨਾ, ਉਹਨੇ ਹੀ ਮੰਡੀ ਚਲਾਉਣੀ ਹੈ। ਜਿਹਦੇ 'ਚ ਕੈਪੇਬਿਲਿਟੀ ਹੋਊਗੀ ਉਹੀ ਚਲਾ ਪਾਊਗਾ। ਤੁਹਾਨੂੰ ਆਉਣ ਵਾਲੇ ਟਾਈਮ 'ਚ ਪਤਾ ਲੱਗ ਜੂਗਾ ਕਿਹਦੇ ਨਾਲ ਕੌਣ ਹੈਗਾ ਜ਼ਿਆਦਾ। ਜਿਹੜਾ ਵੀ ਕਰੇ, ਜਿਹੜਾ ਵੀ ਚਲਾਵੇ, ਵਧੀਆ ਢੰਗ ਨਾਲ ਚਲਾਵੇ, ਆਪਣੇ ਪਰਸਨਲ ਇਸ਼ੂ ਸਾਈਡ 'ਤੇ ਕਰਕੇ ਚਲਾਵੇ। ਬਾਕੀ ਆਹ ਵੱਡੇ ਖੜ੍ਹੇ ਆ ਜੀ, ਜਿਨ੍ਹਾਂ ਨੇ ਅੱਗੇ ਡਿਊਟੀ ਲਾਉਣੀ ਹੈ ਸਾਰਿਆਂ ਦੀ, ਇਹ ਜਿਹਨੂੰ ਬਣਾਉਣਗੇ ਅਸੀਂ ਉਹਦਾ welcome ਪੂਰਾ ਕਰਾਂਗੇ, ਸਤਿਕਾਰ ਪੂਰਾ ਕਰਾਂਗੇ।